ਅੱਜ ਤੁਹਾਨੂੰ ਲੈ ਕੇ ਆਏ ਆ ਬਿਲਕੁਲ ਸਰਹੱਦ ਦੇ ਉੱਤੇ। ਸਤਲੁਜ ਦਰਿਆ ਇੱਥੋਂ ਪਹਿਲੀ ਵਾਰ ਪਾਕਿਸਤਾਨ ਦੇ ਵਿੱਚੋਂ ਐਂਟਰੀ ਕਰਦਾ। ਕਸੂਰ ਬਿਲਕੁਲ ਮੇਰੇ ਸੱਜੇ ਪਾਸੇ ਕਸੂਰ ਸ਼ਹਿਰ ਆ ਤੇ ਲਾਹੌਰ ਇਸ ਤੋਂ ਅੱਗੇ, ਕਸੂਰ ਤੋਂ ਅੱਗੇ ਲਾਹੌਰ ਆ। ਤਾਂ ਇਹ ਨਾਲ ਲੱਗਦੇ ਬਿਲਕੁਲ ਸਰਹੱਦ ਦੇ ਉੱਤੇ ਟਿੰਡੀ ਵਾਲਾ ਪਿੰਡ ਆ, ਇਸ ਤੋਂ ਅੱਗੇ ਪਾਕਿਸਤਾਨ ਦੇ ਪਿੰਡ ਨੇ ਦਰਿਆ ਤੋਂ ਪਾਰ। ਸੋ ਦਰਿਆ ਜਦੋਂ ਪਾਕਿਸਤਾਨ ਦੇ ਵਿੱਚੋਂ ਇੱਧਰ ਨੂੰ ਐਂਟਰ ਕਰਦਾ ਤਾਂ ਕਈ ਵਾਰ ਜਿਹੜਾ ਹੈਗਾ ਉਹ ਕਸੂਰ ਦਾ ਚਮੜੇ ਦੀਆਂ ਫੈਕਟਰੀਆਂ ਦਾ ਗੰਦਾ ਪਾਣੀ ਵੀ ਆਪਣੇ ਨਾਲ ਇੱਧਰ ਲੈ ਕੇ ਆਉਂਦਾ, ਜਿਹਦੇ ਕਰਕੇ ਇਹਨਾਂ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਆ। ਸੋ ਆਪਾਂ ਇਹਨਾਂ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਜਿਹੜੇ ਇੱਥੇ ਰਹਿੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਟੈਂਡੀ ਵਾਲਾ ਜੀ।
ਇਹੀ ਪਿੰਡ ਹੈ ਤੁਹਾਡਾ?
ਹਾਂਜੀ ਹਾਂਜੀ।
ਇੱਧਰ ਪਾਰ ਵੀ ਜ਼ਮੀਨਾਂ ਤੁਹਾਡੀਆਂ?
ਹਾਂ, ਜ਼ਮੀਨ ਪਾਰ ਵੀ ਹੈਗੀ ਆ।
ਤੇ ਇਹ ਦ- ਦਰਿਆ ਦੇ ਵਿੱਚ ਕਦੀ ਕ- ਗੰਦਾ ਪਾਣੀ ਵੀ ਆਉਂਦਾ?
ਇਹ ਅੱਜ ਤੋਂ ਲਗਭਗ ਮਹੀਨਾ ਹੋ ਗਿਆ ਵੀ ਪਾਣੀ ਆਇਆ ਸੀ।
ਅੱਛਾ।
ਹੁਣ ਤਾਂ ਬਿਲਕੁਲ ਠੀਕ ਹੈ, ਪਹਿਲਾਂ ਆਇਆ ਸੀ ਅੱਜ ਤੋਂ ਮਹੀਨਾ।
ਉਹਦੇ ਨਾਲ ਮੱਛੀਆਂ ਵਗੈਰਾ ਮਰਦੀਆਂ?
ਹਾਂ, ਮਤਲਬ ਜਾਨਵਰ ਚ ਮਤਲਬ ਇਹ ਹੈਗੇ ਸੀ ਛੋਟੇ ਛੋਟੇ ਮਰ।
ਹੋਰ ਕੀ ਮੁਸ਼ਕਲ ਨੇ? ਜਿਵੇਂ ਪਿਛਲੇ ਦਿਨੀ ਹੜ੍ਹ ਆਏ ਆ ਤੇ ਇਹ ਪਿੱਛੇ ਦੇਖੋ ਰੇਤਾ ਕਿੰਨੀ ਪ- ਪਈ ਹੋਈ ਆ, ਕੀ ਮੁਸ਼ਕਲਾਂ ਤੁਹਾਡੀਆਂ ਆਉਣ ਵਾਲੇ ਦਿਨਾਂ 'ਚ?
ਹਾਂਜੀ। ਸਾਡੀਆਂ ਤਾਂ ਆਉਣ ਵਾਲੇ ਮੁਸ਼ਕਲਾਂ ਇਹੋ ਹੀ ਨੇ ਵੀ ਮਤਲਬ ਕਹਿੰਦਾ ਵੀ ਇੱਥੇ ਜੇ ਪੁਲ ਪੁਲ ਪਈ ਹੁੰਦੀ ਤੇ ਇਹ ਜਿਹੜੀਆਂ ਜ਼ਮੀਨਾਂ ਨੇ ਮਤਲਬ ਜਿਨ੍ਹਾਂ 'ਚ ਰੇਤਾ ਪਿਆ ਇਹ ਚੁੱਕਿਆ ਹੁੰਦਾ ਤੇ ਮਤਲਬ ਜਿਹੜੀ ਜ਼ਮੀਨ ਆਬਾਦ ਹੋ ਜਾਣੀ ਸੀ।
ਹੂੰ ਹੂੰ ਹੂੰ
ਤੇ ਉਹਦੇ ਕਾਰਨ ਵੀ ਇੱਧਰ ਕੋਈ ਰੇਤੇ ਲੰਘਣ ਦੀ ਕੋਈ ਸੰਭਾਵਨਾ ਨਹੀਂ ਹੈਗੀ, ਜਾਂ ਮਤਲਬ ਬੇੜਾ ਹੈਗਾ ਇਹ ਵੀ ਐਤਕੀ ਸਾਨੂੰ ਬੜਾ ਔਖਾ ਦਿਸ ਰਿਹਾ ਵੀ ਜਿਹਦੇ 'ਚੋਂ ਵੀ ਇੰਨਾ ਮਤਲਬ ਝੋਨਾ ਬੀਜਿਆ ਵਾ, ਉਹਦੇ ਵਿੱਚ ਮਤਲਬ ਕਹਿੰਦਾ ਵੀ ਸਾਨੂੰ ਢੋਣ ਤੋਂ ਦਿੱਕਤ ਆਊਗੀ।
ਹੂੰ ਅੱਛਾ। ਝੋਨਾ ਤੁਸੀਂ ਜਿਹੜਾ ਹੈ ਉਹ ਸਾਰਾ ਟਰੈਕਟਰ ਟਰਾਲੀਆਂ ਨਾਲ ਹੀ ਇਸੇ ਬੇੜੇ ਦੇ ਰਾਹੀਂ ਆ। ਦੇਖੋ ਤੁਸੀਂ ਬੇੜਾ ਵੀ ਆਪ ਚਲਾ ਕੇ ਜਿਹੜਾ ਹੈਗਾ ਉਹ ਬੀਬੀਆਂ ਨੂੰ ਵੀ ਅ, ਪਾਰ ਕਰਨਾ ਪੈ ਰਿਹਾ।
ਹਾਂ, ਬ ਹਾਂਜੀ ਹਾਂਜੀ, ਬੇੜੇ ਦੇ। ਹਾਂਜੀ ਹਾਂਜੀ।
ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਝੋਨਾ ਫਿਰ ਕਿਵੇਂ ਲੈ ਕੇ ਆਉਂਗੇ ਤੁਸੀਂ?
ਬੇੜੇ 'ਤੇ ਹੀ ਆਊਗਾ। ਜੇ ਸਾਨੂੰ ਹੁਣ ਇੰਨਾ ਵੀ ਪਿਛਲੇ ਦਿਨਾਂ 'ਚ ਹੋਈ ਸੀ ਗੱਲ ਆਪਣੇ ਪੀ ਡਬਲਯੂ ਨਾਲ, ਐਕਸ਼ਨ ਸਾਹਿਬ ਨਾਲ, ਉਹਨਾਂ ਨੇ ਸਾਨੂੰ ਕਿਹਾ ਸੀ ਦਸਵੇਂ ਦੀ ਦਸ ਤਰੀਕ ਤੱਕ ਵੀ ਟੈਂਡਰ ਹੋ ਜਾਣਗੇ ਅਤੇ ਅਸੀਂ ਪੁਲ ਜਲਦੀ ਤੋਂ ਜਲਦੀ ਲਗਾ ਕੇ ਅਤੇ ਉਹਦਾ ਮਤਲਬ ਡਰਮਾਂ ਵਾਲਾ ਪੁਲ ਜਗਾੜੂ ਵੀ ਉਹਦੇ 'ਤੇ ਤੁਹਾਡਾ ਝੋਨਾ ਜ਼ਰੂਰ ਟਪਾਵਾਂਗੇ।
ਹਾਂ ਹਾਂ ਹੂੰ ਹਾਂ
ਬਾਕੀ ਅਜੇ ਦਿਸ ਨਹੀਂ ਰਿਹਾ, ਨਾ ਹੀ ਟੈਂਡਰ ਹੋਇਆ, ਨਾ ਹੀ ਪੁਲ ਲਾ ਰਹੇ ਨੇ, ਵੀ ਸਾਨੂੰ ਇਹ ਬੜੀ ਮੁਸ਼ਕਲ ਆਏਗੀ ਵੀ ਜਿਹੜਾ ਝੋਨਾ ਹੈ ਵੀ ਉਹ ਔਖਾ ਹੋ ਜਾਏਗਾ ਵੀ ਮਤਲਬ ਲੈਣਾ।
ਹੂੰ ਹੂੰ ਕਾਲੂ ਵਾਲਾ ਪਿੰਡ ਜਿਹੜਾ ਇਹ ਤਿੰਨ ਪਾਸਿਆਂ ਤੋਂ ਸਤਲੁਜ ਦਰਿਆ ਨਾਲ ਘਿਰਿਆ ਹੋਇਆ।
ਔਖਾ ਹੋ ਜਾਏਗਾ।
ਇੱਕ ਤਾਂ ਤੁਸੀਂ ਦੇਖ ਰਹੇ ਹੋ ਇਧਰੋਂ ਕਸੂਰ ਵਾਲੇ ਪਾਸਿਓਂ ਦਰਿਆ ਨੇ ਐਂਟਰੀ ਕੀਤੀ ਤੇ ਇਸ ਪਿੰਡ ਦੇ ਵਿੱਚੋਂ ਹੋ ਕੇ ਇਹ ਫਿਰ ਹੁਸੈਨੀਵਾਲ ਤੋਂ ਥੱਲੇ ਜਾ ਕੇ ਤੇ ਥੱਲਿਓਂ ਫਿਰ ਇਹ ਪਾਕਿਸਤਾਨ 'ਚ ਵੜ ਜਾਂਦਾ। ਯਾਨੀ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਰਹਿੰਦਾ ਰਹਿੰਦਾ ਪੰਜ ਛੇ ਵਾਰ ਕਦੀ ਪਾਕਿਸਤਾਨ 'ਚ, ਕਦੀ ਇੰਡੀਆ 'ਚ, ਕਦੀ ਪਾਕਿਸਤਾਨ, ਕਦੀ ਇੰਡੀਆ ਦੇ ਵਿੱਚ। ਤਾਂ ਇਹ ਜਿਹੜਾ ਸਾਹਮਣੇ ਪਿੰਡ ਆ ਕਾਲੂ ਵਾਲਾ, ਇਹ ਪਿੰਡ ਤਿੰਨ ਪਾਸਿਆਂ ਤੋਂ ਦਰਿਆ ਦੇ ਨਾਲ ਘਿਰਿਆ ਹੋਇਆ। ਇਹਨਾਂ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਪਿਛਲੇ ਲੰਮੇ ਸਮੇਂ ਤੋਂ ਅਸੀਂ ਵੀ ਮੀਡੀਆ ਦੇ ਥਰੂ ਇਹਨਾਂ ਦੀ ਆਵਾਜ਼ ਚੁੱਕਦੇ ਆ ਰਹੇ ਹਾਂ। ਸਾਡੇ ਨਾਲ ਬੀਬੀ ਜੀ ਨੇ। ਬੀਬੀ ਜੀ, ਕੀ ਮੁਸ਼ਕਲਾਂ ਤੁਹਾਨੂੰ, ਤੁਸੀਂ ਪਾਰ ਰਹਿੰਦੇ ਹੋ?
ਹਾਂ, ਅਸੀਂ ਤਾਂ ਇੱਥੇ ਹੀ ਰਹੀਦਾ ਟੈਂਡੀ ਵਾਲੇ ਤੇ ਖੇਤੀ ਸਾਡੀ ਪਾਰ ਏ ਤੇ ਬੜੀ ਮੁਸ਼ਕਲ ਹੀ ਏ, ਰੇਤਾ ਪੈ ਗਿਆ ਜ਼ਮੀਨਾਂ ਦੇ ਵਿੱਚ ਤੇ ਪੁਲ ਪਈ ਹੁੰਦੀ ਤੇ ਰੇਤਾ ਰੂਤਾ ਚੱਲ ਚੱਕ ਚੁੱਕਲ ਜਾਂਦੇ ਕੋਈ ਤੇ ਪੈਲੀਆਂ ਬਣ ਜਾਂਦੀਆਂ।
ਹੂੰ ਹੂੰ।
ਹੁਣ ਝੋਨੇ ਨਹੀਂ ਲੱਗੇ ਤੇ ਔਖਾ ਹੀ ਏ, ਉਦੋਂ ਬੇੜੇ ਤੇ ਲੱਗ ਗਏ।
ਤੇ ਸਾਰੇ ਪਾਸਿਆਂ ਤੋਂ ਜਿਹੜਾ ਕਾਲੂ ਵਾਲਾ ਪਿੰਡ ਆ, ਤਿੰਨ ਪਾਸਿਆਂ ਤੋਂ ਦਰਿਆ ਨਾਲ ਘਿਰਿਆ, ਇਹਨੂੰ ਕੋਈ ਲਾਂਘਾ ਨਹੀਂਗਾ?
ਕੋਈ ਲਾਗਾ ਨਹੀਂ ਹੈਗਾ, ਐਵੇਂ ਬੇੜੀਆਂ ਤੇ ਹੀ ਜਾਵੀਦਾ।
ਤੇ ਜਿਹੜੀ ਜ਼ਮੀਨ ਆ, ਮੈਨੂੰ ਲੱਗਦਾ ਪਾਕਿਸਤਾਨ ਵਾਲੇ ਪਾਸੇ ਪਲੇਨ ਥਾਂ ਹੈ, ਤੇ ਜੇ ਤੁਸੀਂ ਫਿਰੋਜ਼ਪੁਰ ਨੂੰ ਇੰਡੀਆ ਵਾਲੇ ਪਾਸੇ ਆਉਣਾ ਤੇ ਸਾਰੇ ਪਾਸੇ ਦਰਿਆ ਹੈ।
ਹਾਂ, ਸਾਰੇ ਪਾਸੇ ਦਰਿਆ ਹੈ। ਸਾਨੂੰ ਪੁਲ ਹੁਣ ਪੈ ਜਾ, ਮਨਜ਼ੂਰ ਹੋ ਜਾਵੇ ਤੇ ਚਲੋ ਸੌਖਾ ਹੈ, ਪੁਲ ਤੇ ਲਾਂਘਾ ਟਾਪਾ ਬਣ ਜਾਵੇ।
ਹੂੰ ਹੂੰ। ਬੱਚੇ, ਕੀ ਨਾਂ ਤੁਹਾਡਾ?
ਰਮਨ ਕੌਰ।
ਰਮਨ, ਤੁਸੀਂ ਇਹ, ਇਹ ਕਿਹੜੇ ਪਾਸੇ ਰਹਿੰਦੇ ਹੋ?
ਅਸੀਂ ਟੈਂਡੀ ਵਾਲੇ ਰਹਿੰਦੇ।
ਤੇ ਜਿਹੜਾ ਦਰਿਆ ਕਿੰਨੀ ਵਾਰ ਪਾਰ ਕਰਨਾ ਪੈਂਦਾ ਤੁਹਾਨੂੰ ਰੋਜ਼?
ਸਾਨੂੰ ਦਿਨ 'ਚ ਚਾਰ ਪੰਜ ਵਾਰ ਤਾਂ ਕਰਨਾ ਹੀ ਪੈਂਦਾ। ਦਿੱਕਤ ਕਾਫੀ ਜ਼ਿਆਦਾ, ਦਾਣਿਆਂ ਤੋਂ ਵੀ ਔਖੇ ਹੋ ਗਏ ਜਦ ਦਾ ਪਾਣੀ ਆਇਆ ਸੀ।
ਹੂੰ।
ਰੇਤਾ ਪੈ ਗਿਆ ਜ਼ਮੀਨਾਂ 'ਚ, ਤਾਂ ਕਰਕੇ ਬਾਹਲੀ ਜ਼ਿਆਦਾ ਮੁਸ਼ਕਿਲ ਆ।
ਹੂੰ ਹੂੰ
ਪੱਠੇ ਵੀ ਉਹਦੇ ਹੋਏ ਬੇੜੀਆਂ ਦੇ।
ਪੱਠੇ ਵੀ ਇੱਧਰ ਹਰ ਕੰਮੋਂ ਹੀ ਅਸੀਂ ਔਖੇ ਹਾਂ, ਕਿਉਂਕਿ ਸਾਡੇ ਤਾਂ ਸਰਕਾਰ ਨੇ ਇਹ ਵੀ ਹੈਗਾ ਨਹੀਂ ਵੀ ਨੌਕਰੀਆਂ ਨੌਕਰੀਆਂ ਦਿੱਤੀਆਂ ਜਾਣ ਬੱਚਿਆਂ ਨੂੰ।
ਹੂੰ ਹੂੰ।
ਪੜ੍ਹਾਈ ਲਿਖਾਈ ਕਿਸੇ ਲੇਖੇ ਹੀ ਹੈ ਨਹੀਂ, ਜੇ ਘਰਾਂ 'ਚ ਕੰਮ ਕਰਨੇ ਆ ਤਾਂ ਘਰ 'ਚ ਰਹਿ ਕੇ।
ਕਿੰਨੀ ਪੜ੍ਹਾਈ ਕਰ ਚੁੱਕੇ ਹੋ ਤੁਸੀਂ?
ਪਲੱਸ ਟੂ ਕਰ ਚੁੱਕੇ ਹਾਂ।
ਪਲੱਸ ਟੂ ਕਰ ਚੁੱਕੇ ਹੋ। ਤੇ ਇਹ ਬੱਚੇ ਇਧਰੋਂ ਇਧਰੋਂ ਵੀ ਆਉਂਦੇ ਦਰਿਆਓਂ ਪਾਰ ਵੀ ਕਾਫੀ ਬੱਚੇ ਜਿਹੜੇ ਆ।
ਹਾਂਜੀ। ਕਾਲੂ ਵਾਲੇ ਦੇ ਬੱਚੇ ਵੀ ਬਸ ਪਲੱਸ ਟੂ ਕਰਕੇ ਬਸ ਇੱਥੇ ਦੇ ਇੱਥੇ ਰਹਿ ਜਾਂਦੇ, ਸਰਕਾਰ ਇਹਨਾਂ ਤੇ ਕੋਈ ਗੌਰ ਹੀ ਨਹੀਂ ਕਰਦੀ।
ਤੁਸੀਂ ਨੌਜਵਾਨ ਹੋ, ਅੱਗੇ ਤੁਸੀਂ ਦੇਸ਼ ਦਾ ਭਵਿੱਖ ਬਣਨਾ। ਇਹ ਕੀ ਭਵਿੱਖ ਹੈ ਇਸ ਪਿੰਡ ਦਾ ਜਿਹਦੇ ਤਿੰਨੇ ਪਾਸੇ ਦਰਿਆ ਆ?
ਇਹਨਾਂ ਦਾ ਭਵਿੱਖ ਮਾੜਾ ਹੀ ਆ, ਕੁਝ ਚੰਗਾ ਹੈ ਨਹੀਂ।
ਇਹ ਇਦਾਂ ਦੇ ਮੈਨੂੰ ਮੈਨੂੰ ਲੱਗਦਾ ਪਾਕਿਸਤਾਨ ਵਾਲੇ ਪਾਸੇ ਨੂੰ ਤਾਂ ਜ਼ਮੀਨ ਲੱਗਦੀ, ਇੱਧਰਲੇ ਪਾਸੇ ਤਾਂ ਸਾਰੇ ਦਰਿਆ ਹੀ ਆ।
ਹਾਂਜੀ ਹਾਂਜੀ, ਸਾਰੇ ਪਾਸੋਂ ਘੇਰਿਆ ਹੋਇਆ ਹੈ ਪਿੰਡ।
ਤੇ ਇਹ ਇਹਨਾਂ ਬੱਚਿਆਂ ਦਾ ਰਸਤਾ ਜਿਹੜਾ ਪੜਨ ਦਾ ਹੈ ਸਿਰਫ ਬੇੜੀ ਆ?
ਆਹੀ ਬੇੜੀ ਆ।
ਆਪ ਹੀ ਆਉਂਦੇ ਤੇ ਆਪ ਹੀ ਲੈ ਕੇ ਜਾਂਦੇ?
ਆਪ ਹੀ ਲੈ ਕੇ ਜਾਂਦੇ, ਆਪ ਹੀ ਜਾਂਦੇ। ਇੱਥੇ ਕੋਈ ਮਲਾਹ ਵੀ ਹੈ ਨਹੀਂ, ਕੋਈ ਪੁਲ ਦੇ ਕੋਈ ਸਹੂਲਤ ਮਿਲੀ ਨਹੀਂ ਅੱਜ ਤੱਕ ਇੱਥੇ।
ਤੇ ਤੁਸੀਂ ਆਪ ਹੀ ਲੈ ਕੇ ਜਾਂਦੇ ਹੋ ਬੇੜੀ, ਮਲਾਹ ਕੋਈ ਨਹੀਂ?
ਨਹੀਂ।
ਇਹ ਮਲਾਹ ਕਿਉਂ ਨਹੀਂ ਰੱਖਦੇ?
ਮਲਾਹ ਨੂੰ ਮਲਾਹ ਕੀ ਰੱਖੀਏ?
ਹੂੰ
ਮਲਾਹ ਨੂੰ ਕੁਛ ਦੇਣ ਵਾਸਤੇ ਹੋਵੇ ਸਾਡੇ ਕੋਲ ਤਾਂ ਅਸੀਂ ਦੇਈਏ।
ਹੂੰ।
ਤੇ ਮਲਾਹ ਨੂੰ ਦਾਣੇ ਦੇਣੇ ਪੈਂਦੇ, ਪੈਸੇ ਦੇਣੇ, ਪੈਸਾ ਕਿੱਥੋਂ ਦੇ? ਪੈਸਾ ਜ਼ਮੀਨਾਂ ਸਾਰੇ ਰੇਤੇ ਨਾਲ ਭਰੀਆਂ ਗਈਆਂ।
ਹੂੰ ਹੂੰ ਹੂੰ।
ਫਸਲ ਹੋਊਗੀ ਤਾਂ ਪੈਸਾ ਆਏਗਾ ਤੇ ਮਲਾਹ ਵੀ ਰੱਖਾਂਗੇ ਤੇ ਪੈਸਾ ਦਿਆਂਗੇ ਉਹਨੂੰ ਜੀ।
ਤੇ ਇਹ ਝੋਨਾ ਕਿਵੇਂ ਆਊ ਹੁਣ ਉਹ ਜਿਹੜਾ ਲੱਗਾ ਉਧਰ?
ਝੋਨਾ ਸਾਰਾ ਹੁਣ ਬੇੜੇ ਤੇ ਆਊਗਾ, ਜੇ ਬੇੜੀ ਬੇੜੇ ਦਾ ਵੀ ਮਾੜਾ ਹਾਲਤ ਹੀ ਹੈ, ਬੇੜਾ ਵੀ ਕਾਫੀ ਟੁੱਟਾ ਹੋਇਆ ਹੈ।
ਹੂੰ
ਜੇ ਪਹਿਲਾਂ ਪੁਲ ਮਨਜ਼ੂਰ ਕਰਦੇ ਸੀ ਤੇ ਕੋਈ ਕਿਵੇਂ ਕਹਿੰਦਾ ਸੀ ਵੀ ਇਹਦੇ ਪੁਲ ਨਹੀਂ ਬਣਨਾ ਚਾਹੀਦਾ, ਉੱਧਰ ਬਣਨਾ ਚਾਹੀਦਾ, ਉਹ ਸਾਰੇ ਪਾਸੋਂ ਰਹਿ ਗਿਆ ਜੀ।
ਹੂੰ ਹੂੰ।
ਤੇ ਹੁਣ ਜੇ ਬੇੜੇ ਤੇ ਲੰਘੇ ਗਏ ਤੇ ਬੜੀ ਮੁਸ਼ਕਲ ਹੈ।
ਪਾਣੀ ਕਈ ਵਾਰ ਇਧਰੋਂ ਕਸੂਰ ਵਾਲੇ ਪਾਸਿਓਂ ਮਾੜਾ ਆ ਜਾਂਦਾ।
ਹਾਂਜੀ ਹਾਂਜੀ, ਤੇ ਉਹਦੇ ਨਾਲ ਸਾਨੂੰ ਕਈ ਵਾਰ ਚਮੜੀ ਦੇ ਰੋਗ ਵੀ ਹੋ ਜਾਂਦੇ ਆ ਤੇ ਜਾਨਵਰ ਵੀ ਕਾਫੀ ਮਰ ਜਾਂਦੇ ਆ ਇੱਥੇ।
ਹੂੰ ਹੂੰ।
ਹਾਂਜੀ।
ਕਾਫੀ ਦਿੱਕਤਾਂ ਆਉਂਦੀਆਂ।
ਹਾਂ, ਬਹੁਤ।
ਤੁਸੀਂ ਦੇਖਿਆ ਕਦੀ ਪਾਣੀ ਕਾਲਾ ਜਿਹੜਾ ਇੱਥੇ ਆਉਂਦਾ ਜਾਂ ਮੱਛੀਆਂ ਮਰੀਆਂ?
ਹਾਂਜੀ, ਆਉਂਦਾ ਆ।
ਹਾਂ।
ਮੱਛੀਆਂ ਮਰੀਆਂ ਆਉਂਦੀਆਂ, ਸਾਰਾ ਜੀਵ ਜੰਤੂ ਇੱਥੋਂ ਦੇ ਆਸ-ਪਾਸ ਦੇ ਮਰ ਜਾਂਦੇ ਆ, ਕਾਫੀ ਜ਼ਿਆਦਾ ਦਿੱਕਤ ਆਉਂਦੀ ਆ, ਬੁਖਾਰ ਹੋਣ ਲੱਗ ਪੈਂਦੇ, ਕਾਫੀ ਮੁਸ਼ਕਿਲਾਂ ਨੇ ਇੱਥੇ ਤਾਂ।
ਕੋਈ ਪ੍ਰਸ਼ਾਸਨ ਜਾਂ ਕੋਈ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਆ ਕੇ ਪੁੱਛਿਆ ਤੁਹਾਨੂੰ?
ਨਹੀਂ, ਉਹਨਾਂ ਕਦੇ ਨਹੀਂ ਪੁੱਛਿਆ ਜੀ।
ਨਹੀਂ, ਕਦੀ ਵੀ ਨਹੀਂ। ਨਹੀਂ ਪੁੱਛਿਆ।
ਪਿੰਡ 'ਚ ਡਿਸਪੈਂਸਰੀ ਹੈਗੀ?
ਹੈ ਨਹੀਂ ਹੈਗੀ।
ਨਹੀਂ ਹੈਗੀ ਇੱਥੇ।
ਨਹੀਂ ਹੈਗੀ।
ਡਿਸਪੈਂਸਰੀ ਨਹੀਂ ਹੈਗੀ?
ਨਹੀਂ।
ਨਹੀਂ ਹੈਗੀ।
ਦੀ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਆਪਦੀਆਂ ਹੁੰਦੀਆਂ। ਤੁਸੀਂ ਦੇਖਿਆ, ਬੱਚਿਆਂ ਨੇ ਵੀ ਦੱਸਿਆ, ਕਿਸਾਨਾਂ ਨੇ ਵੀ ਦੱਸਿਆ ਕਿ ਕਿਵੇਂ ਰੋਜ਼ਮਰਾ ਦੀ ਜ਼ਿੰਦਗੀ ਉਹਨਾਂ ਨੂੰ ਜਿਹੜੀ ਆ ਉਹ ਇਸੇ ਬ- ਬੇੜੀ ਦੇ ਰਸਤੇ ਹੀ ਨਿਭਾਉਣੀ ਪੈਂਦੀ ਹੈ, ਕਿਉਂਕਿ ਉਹਨਾਂ ਦੀਆਂ ਸਬਜ਼ੀਆਂ ਵੀ ਇੱਧਰ ਨੇ, ਇਹਨਾਂ ਦੀਆਂ ਫਸਲਾਂ ਵੀ ਇਸ ਪਾਸੇ ਨੇ ਦਰਿਆਓਂ ਪਾਰ, ਤੇ ਇਹਨਾਂ ਦੇ ਹੋਰ ਜਿਹੜੇ ਕੰਮਕਾਜ ਨੇ ਉਹ ਵੀ ਦਰਿਆਓਂ ਪਾਰ। ਜੇ ਜਿਹੜੇ ਦਰਿਆ ਤੋਂ ਪਾਰ ਰਹਿੰਦੇ, ਜਿਵੇਂ ਮੈਂ ਦੱਸਿਆ ਕਿ ਕਾਲੂ ਵਾਲੇ ਪਿੰਡ ਦੇ ਲੋਕ, ਉਹ ਵੀ ਰੋਜ਼ ਜੇ ਉਹਨਾਂ ਫਿਰੋਜ਼ਪੁਰ ਸ਼ਹਿਰ ਜਾਣਾ ਹੈ ਤੇ ਉਹਨਾਂ ਨੂੰ ਦਰਿਆ ਪਾਰ ਕਰਨਾ ਪੈਣਾ ਹੈ। ਇੱਕ ਬੇੜੀ ਇਹ ਆ, ਇੱਕ ਕਾਲੂ ਵਾਲੇ ਦੇ ਪਰਲੇ ਪਾਸੇ ਆ, ਤੇ ਉਧਰਲੇ ਪਾਸੇ ਕਈ ਵਾਰ ਟਿਊਬਾਂ ਦੇ ਨਾਲ ਪ੍ਰਸ਼ਾਸਨ ਨੇ ਸਹੂਲਤ ਦਿੱਤੀ ਹੁੰਦੀ, ਟਿਊਬਾਂ ਦਾ ਪੁਲ ਬਣਾ ਕੇ ਤੇ ਅ, ਲੋਕ ਜਿਹੜੇ ਆ ਟਿਊਬਾਂ ਦੇ ਉੱਪਰ ਦੀ ਲੰਘ ਜਾਂਦੇ, ਪਰ ਇਸ ਪਾਸੇ ਕਦੀ ਵੀ ਨਾ ਤਾਂ ਪੁਲ ਬਣਿਆ ਆ ਤੇ ਨਾ ਇਹਨਾਂ ਨੂੰ ਕਿਸੇ ਹੋਰ ਤਰੀਕੇ ਦਾ ਚੱਜ ਦਾ ਬੇੜਾ ਹੀ ਮਿਲਿਆ। ਸੋ ਇਹਨਾਂ ਲੋਕਾਂ ਦੀ ਇਹੀ ਮੰਗ ਆ ਕਿ ਇਹਨਾਂ ਨੂੰ ਬੇੜਾ ਮਿਲੇ ਤੇ ਉਸ ਪਰਲੇ ਪਾਸਿਓਂ ਜਿਹੜਾ ਫਸਲਵਾੜੀ ਆ ਉਹਨਾਂ ਦੀ, ਕਿਉਂਕਿ ਝੋਨਾ ਪੱਕਾ ਹੈ ਤੇ ਉਹ ਝੋਨਾ ਜਿਹੜਾ ਉਹ ਉਹਨਾਂ ਦਾ ਚੰਗੇ ਤਰੀਕੇ ਦੇ ਨਾਲ ਦੂਜੇ ਪਾਸੇ ਆਪ ਦਾ ਮੰਡੀ ਦੇ ਵਿੱਚ ਆ ਸਕੇ, ਕਿਉਂਕਿ ਕਈ ਵਾਰ ਇੱਥੇ ਹਾਦਸੇ ਵੀ ਹੋ ਚੁੱਕੇ ਆ। ਜੇ ਪਰਲੇ ਪਾਸੇ ਦੀ ਮੈਂ ਗੱਲ ਕਰਾਂ, ਜਿਹੜੇ ਪਾਸੇ ਟਿਊਬਾਂ ਵਾਲਾ ਪੁਲ ਬਣਦਾ ਆ, ਉਸ ਪਾਸੇ ਕਈ ਵਾਰ ਟਰੈਕਟਰ ਟਰਾਲੀਆਂ ਜਿਹੜੇ ਸਮੇਤ ਫਸਲ ਦੇ ਡੁੱਬ ਚੁੱਕੀਆਂ ਆ। ਇਹਨਾਂ ਲੋਕਾਂ ਨੂੰ ਕਿੰਨੀ ਅ, ਜਿਹੜੀ ਹੈਗੀ ਹੈ ਮਿਹਨਤ ਕਰਨੀ ਪੈਂਦੀ ਆ। ਤੁਸੀਂ ਦੇਖੋ, ਆਹ ਬੇੜੀ ਭਰੀ ਹੋਈ ਆ, ਚਾਰ ਪੰਜ ਜੀ ਵਿੱਚ ਬੈਠੇ ਆ, ਕੁਝ ਉਹਨਾਂ ਦੇ ਜਿਹੜੇ ਪੱਠੇ ਦੱਥੇ ਆ ਉਹ ਵੀ ਵਿੱਚ ਰੱਖੇ ਹੋਏ ਇਹਨਾਂ ਨੇ, ਪਰ ਹਜੇ ਉਹ ਕਿਸੇ ਦਾ ਇੰਤਜ਼ਾਰ ਕਰਦੇ ਆ, ਕਿਉਂਕਿ ਜੇ ਇਹ ਇੱਧਰ ਆ ਜਾਣਗੇ ਤਾਂ ਇਹ ਕਿਸ਼ਤੀ ਉਦੋਂ ਦੂਜੇ ਪਾਸੇ ਜਾਊਗੀ ਜਦੋਂ ਕੋਈ ਇੱਧਰੋਂ ਜਾਊਗਾ। ਇਸ ਕਰਕੇ ਇਹਨਾਂ ਨੂੰ ਇੰਤਜ਼ਾਰ ਕਰਨਾ ਪੈਂਦਾ ਹੈ ਦੂਜੇ ਪਾਸੇ ਆਉਣ ਲਈ। ਤਾਂ ਕਿੰਨਾ ਸਬਰ ਆ, ਕਿੰਨਾ ਭਾਈਚਾਰਕ ਸਾਂਝ ਆ ਇਹਨਾਂ ਦੇ ਵਿੱਚ ਕਿ ਇਹ ਬੇੜੀ ਨੂੰ ਰੋਕ ਕੇ ਰੱਖਦੇ ਆ ਤਾਂ ਕਿ ਜਿਹੜੇ ਆਉਣ ਵਾਲੇ ਪਿੱਛੇ, ਜਿਵੇਂ ਉਹ ਪਿੱਛੇ ਬੀਬੀਆਂ ਤੁਰੀਆਂ ਆਉਂਦੀਆਂ, ਤਾਂ ਉਹਨਾਂ ਨੂੰ ਵੀ ਬਿਠਾ ਕੇ ਜਿਹੜਾ ਹੈਗਾ ਉਹ ਦੂਜੇ ਪਾਸੇ ਲਿਆਂਦਾ ਜਾ।
ਆਪਣਾ ਪਿੰਡ ਕਾਲੂ ਵਾਲਾ ਹੈ।
ਇਹ ਵਾਲਾ?
ਹਾਂਜੀ।
ਇਹਨੂੰ ਜਾਂਦੀ ਕੋਈ ਸੜਕ ਜਾਂ ਕੋਈ ਕਿਸੇ ਤਰ੍ਹਾਂ ਹੋਰ ਰਾਹ ਹੈਗਾ?
ਨਹੀਂ, ਇਹੀ ਆ।
ਕਿੰਨੇ ਪਾਸਿਆਂ?
ਵੱਟਾਂ ਹੀ ਜਾਂਦੀਆਂ, ਸੜਕਾਂ ਤਾਂ ਹੈ ਹੀ ਨਹੀਂ।
ਅੱਛਾ, ਬੇੜੀ ਜਾਂਦੀ ਹੈ?
ਹਾਂਜੀ।
ਕਿੰਨੇ ਪਾਸਿਆਂ ਤੋਂ ਦਰਿਆ ਨਾਲ ਘਿਰਿਆ ਹੈ?
ਪਰਲੀ ਸਾਈਡ ਵੀ ਦਰਿਆ ਆ, ਉਰਲੀ ਸਾਈਡ ਵੀ ਦਰਿਆ, ਤਿੰਨਾਂ ਸਾਈਡ ਦਰਿਆ ਆ।
ਹਾਂ।
ਚੌਥੇ ਪਾਸੇ ਬਾਰਡਰ ਆ, ਸਾਈਡ ਤਾਰ ਲੱਗਦੀ ਆ।
ਅੱਛਾ ਅੱਛਾ, ਪਰਲੇ ਬੰਨੇ ਬਾਰਡਰ ਆ।
ਹਾਂਜੀ।
ਤੇ ਫਿਰ ਕਿਵੇਂ ਦਰਿਆ ਬੇੜੇ ਤੇ ਲੰਘਦੇ ਜੇ ਬਸ?
ਹਾਂਜੀ, ਬੇੜੀ 'ਤੇ ਆਉਣਾ ਜਾਣਾ ਹੈਗਾ ਹੈ।
ਤੇ ਸਕੂਲ ਕਿਵੇਂ ਜਾਂਦੇ ਰਹੇ?
ਹਾਂਜੀ, ਬੇੜੀ 'ਤੇ ਜਾਈਦਾ।
ਬੇੜੀ ਤੇ?
ਹਾਂਜੀ, ਕਦੇ ਪਾਣੀ ਵੱਧ ਗਿਆ, ਕਦੇ ਘੱਟ ਗਿਆ।
ਹੂੰ ਹੂੰ।
ਉਹਦੇ ਕਾਰਨ ਕੀ ਹੱਦ ਨੇ ਬੱਚੇ ਬੜੀ ਦਿੱਕਤਾਂ ਦੀ।
ਤਾਂ ਮੇਰੇ ਸੱਜੇ ਪਾਸੇ ਜਿਹੜਾ ਉਹ ਇੱਥੋਂ ਮਹਿਜ ਡੇਢ ਕਿਲੋਮੀਟਰ ਤੇ ਪਾਕਿਸਤਾਨ ਆ, ਤਾਂ ਉਹਨਾਂ ਦਾ ਭਿੱਖੀਵਿੰਡ ਪਿੰਡ ਆ, ਭਿੱਖੀਵਿੰਡ ਪਿੰਡ ਆ। ਹੋਰ ਵੀ ਕੋਈ ਨਾਲ ਕੋਈ ਨਾਲ ਪਿੰਡਾਂ ਦਾ ਪਤਾ ਜੀ ਉਧਰ ਕਿਹੜੇ ਪਿੰਡ ਆ?
ਉਹਦੇ ਨਾਲ ਹੀ ਆਕੂਵਾਲਾ ਪੈਂਦਾ, ਨਾਲ ਭਿੱਖੀ ਪਿੰਡ ਆ ਗਿਆ।
ਅੱਛਾ।
ਇੱਧਰ ਨਾਲ ਕਸੂਰ ਸ਼ਹਿਰ ਹੈ।
ਅੱਛਾ ਅੱਛਾ।
ਤੇ ਇੱਧਰ ਉਹ ਆਪਣਾ ਗੰਡਾ ਵਾਲਾ ਆ ਗਿਆ।
ਅੱਛਾ ਅੱਛਾ, ਗੰਡਾ ਸਿੰਘ।
ਗੰਡਾ ਸਿੰਘ ਵਾਲਾ।
ਗੰਡਾ ਸਿੰਘ ਵਾਲਾ। ਸੋ ਨਾਲ ਨਾਲ ਜਿਹੜੇ ਪਿੰਡ ਨੇ, ਕਿਉਂਕਿ ਇੱਥੇ ਪਹਿਲਾਂ ਸਰਹੱਦ ਨਹੀਂ ਸੀ, ਉੱਨੀ ਸੌ ਸੰਤਾਲੀ ਤੋਂ ਬਾਅਦ ਸਰਹੱਦਾਂ ਬਣੀਆਂ ਤੇ ਉਧਰ ਪਾਕਿਸਤਾਨ ਬਣ ਗਿਆ ਤੇ ਇੱਧਰ ਇੰਡੀਆ ਰਹਿ ਗਿਆ। ਸੋ ਇਹ ਦੁੱਖ ਜਿਹੜਾ ਹੈਗਾ ਉਹ ਬ- ਸਰਹੱਦਾਂ ਤੇ ਵਸਦੇ ਲੋਕਾਂ ਦਾ, ਜਿਵੇਂ ਇੱਧਰ ਆ ਉਵੇਂ ਉਧਰ ਵੀ ਹੋਊਗਾ, ਕਿਉਂਕਿ ਉਧਰ ਜਿਹੜਾ ਹੈਗਾ ਦਰਿਆ ਮਾਰ ਕਰਕੇ ਉਧਰੋਂ ਇੱਧਰ ਆਉਂਦਾ। ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹਨਾਂ ਲੋਕਾਂ ਦਾ ਸੋਚਣਾ ਚਾਹੀਦਾ, ਇਹਨਾਂ ਵਾਸਤੇ ਸਹੂਲਤਾਂ ਦੇਣੀਆਂ ਚਾਹੀਦੀਆਂ, ਕੋਈ ਪੁਲ ਜਾਂ ਆਰਜੀ ਪੁਲ ਜ਼ਰੂਰ ਇਹਨਾਂ ਵਾਸਤੇ ਬਣਨੇ ਚਾਹੀਦੇ ਤਾਂ ਕਿ ਅ, ਝੋਨੇ ਦਾ ਸੀਜ਼ਨ, ਇਹਨਾਂ ਦੀ ਫਸਲ ਜਿਹੜੀ ਆ ਉਹ ਆਰਾਮਦਾਰੀ ਦੇ ਨਾਲ ਮੰਡੀਆਂ ਤੱਕ ਪਹੁੰਚ ਸਕੇ।